ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗੱਭਣ ਵੈੜਾਂ ਦਿਖਾਵਾਂਗੇ, ਦੋਨੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮਹਿੰਦਰ ਸਿੰਘ, ਪਿੰਡ ਗੌਂਸਪੁਰਾ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਤਹਿਸੀਲ ਜੀ। ਆਪਣਾ ਪਿੰਡ ਇੱਧਰ ਜਲਾਲ ਭਗਤਾ ਭਾਈ ਕਾ sladpura ਜੀ, ਨੇੜੇ ਜੀ।
ਤੇ ਮੋਬਾਈਲ ਨੰਬਰ ਆਪਣਾ?
78147 72278 ਜੀ।
78147 72278।
72278 ਜੀ। ਹਾਂਜੀ।
ਜਿਹੜੇ ਵੀਰੇ ਪਹਿਲੇ ਨੰਬਰ ਆਪਾਂ ਡੱਬੀ ਵੈੜ ਦੇਖਦੇ ਪਏ ਆ, ਸੂਆ ਕਿਹੜਾ ਸੂੰਦੀ ਆ?
ਇਹ ਦੂਸਰਾ ਸੂਆ ਸੂੰਦੀ ਹੈ ਜੀ।
ਕਿਹ ਕੁ ਦਿਨ ਲੈ ਜੂ ਅਜੇ?
ਇਹਦੇ ਪਏ 5-6 ਦਿਨ ਬਾਕੀ ਜੀ।
5-6 ਦਿਨ ਸੂਣ ਚ ਬਾਕੀ ਪਏ ਆ।
ਹਾਂਜੀ।
ਤੇ ਮਾਲਕਾਂ ਨੇ ਆਪਾਂ ਨੂੰ ਦੁੱਧ ਦੱਸਿਆ ਨੇ ਕਿੰਨਾ ਕੁ ਪਾਇਆ ਨੇ?
ਦੁੱਧ ਪਾਇਆ ਇਹਨੇ 20 ਕਿਲੋ ਜੀ।
20 ਕਿਲੋ ਇਹਦਾ ਪਲੂਣ ਦਾ ਦੁੱਧ ਦਿੱਤਾ ਵਾ।
ਹਾਂਜੀ। ਭਰੂਣ ਦਾ ਢਿੱਲਾ ਢੁੱਲਾ ਬਾਕੀ ਬਹੁਤ ਪਈਆਂ ਲੇਵੇ ਚ, ਸੀਲ ਠੰਡੀ ਪੂਰੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਜਾਓ।
ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਬਾੜੀ ਆਪਾਂ ਕੀ ਰੱਖਿਆ?
ਇਹਦਾ ਮੁੱਲ ਫੋਨ ਤੇ ਹੋਊਗਾ ਜੀ।
ਜਾਇਜ਼ ਹੋਊਗਾ?
ਹਾਂਜੀ, ਜਾਇਜ਼ ਹੋਊ।
ਤੋਰੀ ਬਾਹਰ ਨੂੰ। ਸੋ ਵੀਰੋ, ਪਹਿਲੇ ਨੰਬਰ ਤੇ ਦੂਸਰਾ ਸੂਆ ਵੈੜ ਸੂੰਦੀ ਪਈ ਆ। 20 ਕਿਲੋ ਵੀਰ ਦੱਸਦਾ ਕਿ ਦੁੱਧ ਪਲੂਣ ਦਾ ਪਾਇਆ ਵਾ। ਸੂਣ ਚ ਲਗਭਗ ਹਫਤਾ 8 ਦਿਨ ਲੈ ਜੂ, ਹਨਾ ਵੀਰੇ?
ਹਾਂਜੀ ਹਾਂਜੀ, ਨਾੜਾਂ ਨੂੜਾਂ ਦੇਖ ਲੇਵੇ।
ਸੋ ਮਿਲਕ ਵੇਨ ਵਗੈਰਾ ਦੇਖੋ, ਹਵਾਨੇ ਤੇ ਨਾੜਾ ਵਗੈਰਾ ਰਿੰਕਲਸ ਬਹੁਤ ਚੰਗੇ ਦਿਖਾਈ ਦਿੰਦੇ ਪਏ ਆ। ਕੱਦ ਕਾਠ ਵੀ ਚੰਗਾ ਤੇ ਵਜਨ ਵਜੂਦ ਵੀ ਚੰਗਾ, ਸਾਫ ਸੁਥਰੀ ਆ, ਗੋਲ ਮਟੋਲਾ ਜਮਾ। ਦੂਸਰਾ ਸੂਆ ਸੂਣ ਨੂੰ 8-9 ਦਿਨ ਲਗਭਗ ਪੈਂਡਿੰਗ ਪਏ ਆ। 20 ਕਿਲੋ ਪਲੂਣ ਦਾ ਦੁੱਧ ਪਾਇਆ ਵਾ। ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ, ਬਿਲਕੁਲ ਵਾਜਬ ਹੋਊਗੀ। ਠੰਡੀ ਸ਼ਾਂਤ ਸੁਭਾਅ ਦੀ ਆ ਜਮਾ। ਸੋ ਦੂਸਰੇ ਪਾਸੇ ਵੀ ਦੇਖ ਸਕਦੇ ਹੋ, ਹਵਾਨੇ ਤੇ ਨਾੜਾ ਚੰਗੀਆਂ ਹੈਗੀਆਂ। ਕੁੱਲ ਮਿਲਾ ਕੇ ਦੇਖੀਏ ਸਾਫ ਸੁਥਰੀ ਆ।
ਹਾਂਜੀ, ਪੂਰੀ।
ਤੇ ਕਿੰਨਾ ਕੁ ਦੁੱਧ ਮੰਨ ਕੇ ਬੰਦਾ ਪੇਮੈਂਟ ਲਾਵੇ ਤੇ?
ਦੁੱਧ ਪਾ ਦਿਓ 22 ਕਿਲੋ ਜੀ।
ਠੀਕ ਹੈ।
ਹਾਂਜੀ।
ਤੇ ਅੱਗੇ ਦੂਜੇ ਨੰਬਰ ਜਿਹੜੀ ਕਾਲੀ ਵੈੜ ਦੇਖੀ ਨੇ ਆਪਾਂ।
ਇਹ ਦੂਸਰਾ ਸੂਆ ਹੁੰਦੀ ਹੈ ਇਹ ਵੀ ਜੀ।
ਦੂਸਰਾ ਸੂਆ, ਇਹ ਕਿੰਨੇ ਟਾਈਮ ਦੀ ਕੱਚੀ ਹੈ?
ਇਹਦੇ ਵੀ 5-6 ਦਿਨ ਬਾਕੀ ਹੈ ਜੀ।
ਠੀਕ ਹੈ। ਇਹਦਾ ਮਾਲਕਾਂ ਨੇ ਦੁੱਧ ਦੱਸਿਆ ਪਹਿਲੇ?
ਦੁੱਧ 23 ਕਿਲੋ ਪਾਇਆ, ਪੂਰੀ ਸੀਲ ਠੰਡੀ ਆ ਦੇਖੋ, ਜਿਵੇਂ ਮਰਜ਼ੀ ਥਣ ਖਿੱਚੀ ਜਾਓ ਦੇਖੋ।
ਠੀਕ ਹੈ। ਠੀਕ ਹੈ, ਪਲੂਣ ਦਾ 23 ਕਿਲੋ ਦੁੱਧ ਪਾਇਆ ਵਾ।
ਹਾਂਜੀ, 25 ਕਿਲੋ ਦੁੱਧ ਪਾਓਗੇ, ਪੂਰੀ ਨਿੱਗਰ ਗੋਲੇ ਵਾਲੀ ਵਹਿੜ ਆ।
ਤੋਰੀ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਦੂਸਰਾ ਸੂਆ ਵੈੜ ਸੂੰਦੀ ਪਈ ਆ। 22 ਤੋਂ 23 ਕਿਲੋ ਦੁੱਧ ਪਲੂਣ ਦਾ ਇਹਦਾ ਦਿੱਤਾ ਹੋਇਆ ਹੈਗਾ ਤੇ ਸੂਣ ਦੇ ਵਿੱਚ ਲਗਭਗ ਹਫ਼ਤਾ ਕੀ ਇਹਦਾ ਬਾਕੀ ਪਿਆ ਹੈਗਾ। ਤੇ ਬਾਕੀ ਠੰਡੀ ਸੀਲ ਬਹੁਤ ਆ। ਦੋਨੇ ਜਿਹੜੇ ਵਹਿੜਾਂ ਦਿਖਾਉਂਦੇ ਪਏ ਆ ਠੰਡੀਆਂ ਹੈਗੀਆਂ, ਕੋਈ ਇਹ ਨਹੀਂ ਗੱਲ ਵੀ ਕੋਈ ਲੱਤ ਸਾੜ ਕੋਈ ਹੋਰ, ਸ਼ਾਂਤ ਸੁਭਾਅ ਦੀਆਂ। ਤੇ ਬਾਕੀ ਚਾਰੂ ਵਗੈਰਾ ਪੂਰੀਆਂ ਫੁੱਲ ਆ, ਚੰਗੀਆਂ ਕੁੱਖਾਂ ਚੱਕੀਆਂ ਵੇ, ਵਧੀਆ ਪੱਠੇ ਵਗੈਰਾ ਖਾਦੇ ਵੇ ਇਹਨਾਂ ਦੇ।
ਪੂਰੇ ਰਾਜੀ ਵਹਿੜ ਆ।
ਤੇ ਰਾਜੀ ਸਮੀਆਂ ਬਣੀਆਂ ਵਹਿੜਾਂ, ਕੱਦ ਕਾਠ ਤੇ ਜਿੰਦ ਜਾਨ ਵਾਲੇ ਵਹਿੜਾਂ, ਕੋਈ ਲਿੱਸੇ ਨਾ ਵੀ ਨਹੀਂ ਕਿਸੇ ਪਾਸਿਓਂ। ਤੇ ਸਾਫ ਸੁਥਰੇ ਹਵਾਨੇ, ਝੋਲੀਆਂ ਵਾਲੀਆਂ ਵਹਿੜਾਂ ਹੈਗੀਆਂ।
ਇਹਦੀ ਤਾਂ ਵਾਧੂ ਝੋਲੀ ਦੇਖ ਝੋਲੀ।
ਤੇ 25 ਕਿਲੋ ਦੁੱਧ ਨੀਅਰ ਬਾਰਡਰ ਆਉਣਾ ਪਾ ਦੂ, ਹਨਾ?
ਪਾ ਦੂ। ਹਾਂਜੀ ਹਾਂਜੀ, ਬਾਕੀ ਫੈਨ ਫੋਲਡਰ ਮੁੱਲ ਇਹਦਾ ਫੋਨ ਤੇ ਹੋਊਗਾ ਜੀ।
ਤੇ ਮੁੱਲ ਇਹਦਾ? ਦੋਨਾਂ ਦਾ ਵਾਜਬ ਹੋ ਜਾਵਾਂ।
ਹਾਂਜੀ ਹਾਂਜੀ।
ਤੇ ਨੰਬਰ ਐਡਰੈਸ ਦੁਬਾਰੇ ਬੋਲ ਜੀ ਵੀਰ ਆਪਣਾ।
70147 72278, ਪਿੰਡ ਆਪਣਾ ਗੌਂਸਪੁਰਾ।
ਠੀਕ ਹੈ, ਇਹ ਆਪਣਾ ਵੱਡੇ ਹਾਈਵੇ ਤੋਂ ਆ ਗਿਆ, ਹਨਾ?
ਹਾਂਜੀ ਹਾਂਜੀ ਹਾਂਜੀ, ਬਰਨਾਲਾ ਰੋਡ ਤੇ, ਬਾਜਾ ਖਾਨਾ ਤੇ ਬਰਨਾਲਾ ਰੋਡ।
ਠੀਕ ਹੈ, ਬਾਜਾ ਖਾਨਾ, ਬਰਨਾਲਾ ਬਾਜਾ ਖਾਨਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।